ਜੇਕਰ ਤੁਹਾਡੇ ਵੀ ਸਰਦੀਆਂ ਦੇ ਵਿੱਚ ਝੜਦੇ ਨੇ ਵਾਲ ਤਾਂ ਆਹ ਦੇਖ ਲਓ, ਇਸ ਵਿਟਾਮਿਨ ਦੀ ਕਮੀ ਦੇ ਨਾਲ ਝੜਦੇ ਨੇ ਤੁਹਾਡੇ ਸਿਰ ਦੇ ਵਾਲ। ਇਹ ਟੈਸਟ ਜ਼ਰੂਰੀ ਨੇ ਤੁਹਾਡੇ ਲਈ। ਇਸ ਸਮੱਸਿਆ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਹੈ, ਦੇਖੋ ਸਾਡੀ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ। ਜੀ ਹਾਂ, ਵਾਲ ਝੜਨਾ ਇਹ ਆਮ ਸਮੱਸਿਆ ਨਹੀਂ ਹੈ। ਵਿਟਾਮਿਨਾਂ ਦੀ ਕਮੀ ਦੇ ਕਾਰਨ ਵੀ ਵਾਲ ਝੜ ਸਕਦੇ ਨੇ। ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਚਾਹੇ ਲੇਡੀਜ਼ ਹੋਵੇ ਜਾਂ ਫਿਰ ਜੈਂਟਸ ਹੋਵੇ, ਸਭ ਦੇ ਵਾਲ ਝੜਦੇ ਨੇ। ਤਾਂ ਸਰਦੀਆਂ ਦੇ ਵਿੱਚ ਵਾਲ ਝੜਨ ਦੀ ਸਮੱਸਿਆ ਵੱਧ ਜਾਂਦੀ ਹੈ। ਉਂਝ ਤਾਂ ਇਹਨਾਂ ਦਿਨਾਂ ਦੇ ਵਿੱਚ ਵਾਲਾਂ ਦੇ ਵਿੱਚ ਡੈਂਡਰਫ ਅਤੇ ਖੁਸ਼ਕੀ ਵੀ ਵੱਧ ਜਾਂਦੀ ਹੈ, ਜਿਸ ਕਾਰਨ ਇਹ ਸਮੱਸਿਆ ਵੀ ਦੁੱਗਣੀ ਹੋ ਜਾਂਦੀ ਹੈ। ਪਰ ਇਸ ਨੂੰ ਆਮ ਸਮੱਸਿਆ ਸਮਝਣਾ ਠੀਕ ਨਹੀਂ ਹੈ। ਵਾਲ ਝੜਨ ਦਾ ਇੱਕ ਕਾਰਨ ਸਰੀਰ ਦੇ ਵਿੱਚ ਵਿਟਾਮਿਨ ਦੀ ਕਮੀ ਵੀ ਹੋ ਸਕਦੀ ਹੈ। ਇਹਨਾਂ ਵਿਟਾਮਿਨ ਦੀ ਕਮੀ ਦੇ ਕਾਰਨ ਸਰਦੀਆਂ ਦੇ ਵਿੱਚ ਵਾਲ ਝੜਨ ਦੀ ਸਮੱਸਿਆ ਹੋਰ ਵੀ ਵੀ ਵੱਧ ਜਾਂਦੀ ਹੈ। ਤਾਂ ਆਓ ਜਾਣਦੇ ਹਾਂ ਇਸ ਬਾਰੇ ਮਾਹਿਰਾਂ ਦਾ ਕੀ ਕੁਝ ਕਹਿਣਾ ਹੈਗਾ। ਇਹ ਵੀਡੀਓ ਇੱਕ ਵਾਰ ਤੁਸੀਂ ਦੇਖੋ, ਇਸ ਤੋਂ ਬਾਅਦ ਸਾਨੂੰ ਅ, ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਲਈ ਤੁਹਾਨੂੰ ਕਿਹੜੇ-ਕਿਹੜੇ ਟੈਸਟ ਕਰਵਾਉਣੇ ਅ, ਜ਼ਰੂਰੀ ਨੇ। ਤਾਂ ਅਸੀਂ ਤੁਹਾਨੂੰ ਵਾਲਾਂ ਦੇ ਝੜਨ ਦੀ ਸਮੱਸਿਆ ਬਾਰੇ ਇਹ ਜਾਣਕਾਰੀ ਜਿਹੜੀ ਕਿ ਅਵੀਮੀ ਹਰਬਲ ਨਾਮ ਦੇ ਇੱਕ Instagram ਪੇਜ ਦੇ ਉੱਤੇ ਸ਼ੇਅਰ ਕੀਤੇ ਇੱਕ ਵੀਡੀਓ ਰਾਹੀਂ ਦੇ ਰਹੇ ਹਾਂ। ਤਾਂ ਜਿਵੇਂ ਕਿ ਤੁਸੀਂ ਆਹ ਵੀਡੀਓ ਦੇਖੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਕਿਹੜੇ-ਕਿਹੜੇ ਟੈਸਟ ਜਿਹੜੇ ਕਿ ਖੂਨ ਦੇ ਅ, ਜਿਹੜੇ ਕਿ ਟੈਸਟ ਜਾਂਚ ਕਰਾਉਣੀ ਚਾਹੀਦੀ ਹੈ। ਵਾਲ ਝੜਨ ਦੀ ਸਥਿਤੀ ਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਖੂਨ ਦੀ ਜਾਂਚ ਕਰਾਉਣੀ ਚਾਹੀਦੀ ਹੈ, ਇੱਕ ਵਾਰ ਵਿਸਥਾਰ ਸਹਿਤ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਦਰਅਸਲ ਵਾਲ ਝੜਨ ਦੇ ਨਾਲ ਸਰੀਰ ਦੇ ਵਿੱਚ ਇਹਨਾਂ ਵਿਟਾਮਿਨਾਂ ਦੀ ਕਮੀ ਹੋ ਸਕਦੀ ਹੈ, ਜਿਵੇਂ ਕਿ ਵਿਟਾਮਿਨ ਬੀ ਬਾਰਾਂ। ਜੇਕਰ ਤੁਹਾਡੇ ਸਰੀਰ ਦੇ ਵਿੱਚ ਇਸ ਵਿਟਾਮਿਨ ਦੀ ਕਮੀ ਹੈ ਤਾਂ ਇਸ ਮੌਸਮ ਦੇ ਵਿੱਚ ਵਾਲ ਜ਼ਿਆਦਾ ਝੜਦੇ ਨੇ। ਇਸ ਦੇ ਲਈ ਤੁਹਾਨੂੰ ਵਿਟਾਮਿਨ ਬੀ ਬਾਰਾਂ ਲਈ ਖੂਨ ਦੀ ਜਾਂਚ ਕਰਾਉਣੀ ਚਾਹੀਦੀ ਹੈ। ਸੈਕਿੰਡ ਆਉਂਦਾ ਹੈ ਅਨੀਮੀਆ। ਜੀ ਹਾਂ, ਬਿਲਕੁਲ ਸਹੀ ਸੁਣਿਆ ਹੈ, ਸਰੀਰ ਦੇ ਵਿੱਚ ਖੂਨ ਦੀ ਕਮੀ ਦੇ ਨਾਲ ਅਨੀਮੀਆ ਜਾਂ ਫਿਰ ਹੀਮੋਗਲੋਬਿਨ ਦੀ ਕਮੀ ਹੋ ਸਕਦੀ ਹੈ। ਇਸ ਦੇ ਲਈ ਤੁਸੀਂ ਸੀ ਬੀ ਸੀ ਖੂਨ ਦੀ ਜਾਂਚ ਕਰਵਾ ਸਕਦੇ ਹੋ। ਫਿਰ ਆਉਂਦਾ ਹੈ ਫੈਰੀਟਿਨ ਅਤੇ ਸੀਰਮ ਆਇਰਨ ਟੈਸਟ। ਜੀ ਹਾਂ, ਸਰੀਰ ਦੇ ਵਿੱਚ ਆਇਰਨ ਵਾਲਾ ਵਾਲਾਂ ਦੇ ਲਈ ਵਾਧੇ ਦੇ ਲਈ ਜ਼ਰੂਰੀ ਹੈ, ਕਿਉਂਕਿ ਇਹ ਲਾਲ ਖੂਨ ਦੇ ਸੈੱਲਾਂ ਦੇ ਉਤਪਾਦਨ ਦੇ ਵਿੱਚ ਮਦਦ ਕਰਦਾ ਹੈ, ਜੋ ਵਾਲਾਂ ਦੀਆਂ ਜੜ੍ਹਾਂ ਨੂੰ ਪੋਸ਼ਣ ਜਿਹੜਾ ਕਿ ਪੋਸ਼ਣ ਪ੍ਰਦਾਨ ਕਰਦੇ ਨੇ। ਫਿਰ ਆਉਂਦਾ ਹੈ ਥਾਇਰਾਇਡ ਫੰਕਸ਼ਨ ਟੈਸਟ। ਜੀ ਹਾਂ, ਥਾਇਰਾਇਡ ਹਾਰਮੋਨਸ ਦਾ ਸੰਤੁਲਨ ਵਾਲਾਂ ਦੇ ਵਾਧੇ ਦੇ ਵਿੱਚ ਰੁਕਾਵਟ ਪਾ ਸਕਦਾ ਹੈ, ਜਿਸ ਦੇ ਨਾਲ ਵਾਲ ਪਤਲੇ ਹੋ ਜਾਂਦੇ ਨੇ ਜਾਂ ਬਹੁਤ ਜ਼ਿਆਦਾ ਡਿੱਗਦੇ ਨੇ। ਇਸ ਦੇ ਲਈ ਤੁਹਾਨੂੰ thyroid T three, T four, T S H ਦੇ ਟੈਸਟ ਕਰਾਉਣੇ ਚਾਹੀਦੇ ਨੇ। ਤਾਂ ਫਿਰ ਆਉਂਦਾ ਹੈਗਾ ਹਾਰਮੋਨਲ ਪੈਨਲ। ਸਰੀਰ ਦੇ ਵਿੱਚ ਡੈਂਡਰੋਜਨ ਜਿਹੜੇ ਕਿ ਐਂਡਰੋਜਨ ਵਰਗੇ ਹਾਰਮੋਨਲ ਅਸੰਤੁਲਿਤ ਜਾਂ ਫਿਰ ਪੀ ਸੀ ਓ ਐਸ ਵਰਗੀਆਂ ਸਥਿਤੀਆਂ ਵਾਲਾਂ ਦੇ ਸੈੱਲਾਂ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਹੋ ਜਾਂਦੇ ਨੇ। ਇਸ ਦੇ ਲਈ ਤੁਸੀਂ ਜਿਹੜੇ ਕਿ ਟੈਸਟੋਸਟੀਰੋਨ ਜਾਂ ਫਿਰ ਹਾਈਡਰੋਜਨ ਟੈਸਟ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਵਿਟਾਮਿਨ ਡੀ ਦੀ ਵੀ ਕਮੀ ਦੇ ਨਾਲ ਵੀ ਵਾਲ ਝੜ ਸਕਦੇ ਨੇ। ਤਾਂ ਵਿਟਾਮਿਨ ਡੀ ਇੱਕ ਅਜਿਹਾ ਤੱਤ ਹੈ ਜੋ ਸਾਡੇ ਵਾਲਾਂ ਦੇ ਵਾਧੇ ਦੇ ਵਿੱਚ ਮਦਦ ਕਰਦਾ ਹੈ, ਯਾਨੀ ਕਿ ਤੁਹਾਡੇ ਵਾਲ ਝੜਨ ਦੇ ਵਿੱਚ ਹੋਰ ਵੀ ਜ਼ਿਆਦਾ ਮਦਦ ਕਰਦਾ ਹੈ। ਤਾਂ ਦੱਸ ਦੇ ਕਿ ਵਿਟਾਮਿਨ ਡੀ ਜੇਕਰ ਤੁਹਾਡੇ ਸਰੀਰ ਦੇ ਵਿੱਚ ਪੂਰਾ ਹੈ ਤਾਂ ਤੁਹਾਡੇ ਵਾਲ ਬਿਲਕੁਲ ਵੀ ਨਹੀਂ ਝੜਨਗੇ। ਇਸ ਸਮੱਸਿਆ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਹੈਗਾ, ਆਓ ਤੁਹਾਨੂੰ ਦੱਸਦੇ ਹਾਂ। ਉਂਝ ਤਾਂ ਵਿਟਾਮਿਨਾਂ ਦੀ ਕਮੀ ਵਾਲਾਂ ਦੇ ਝੜਨ ਦੀ ਨਿਸ਼ਾਨੀ ਹੋ ਸਕਦੀ ਹੈ, ਪਰ ਇਸ ਦੀ ਜਾਂਚ ਕਰਵਾਉਣੀ ਵੀ ਜ਼ਰੂਰੀ ਹੈ, ਕਿਉਂਕਿ ਕਈ ਵਾਰ ਵਿਟਾਮਿਨਾਂ ਦੀ ਕਮੀ ਗੰਭੀਰ ਹੋ ਸਕਦੀ ਹੈ, ਜਿਸ ਨੂੰ ਦੂਰ ਕਰਨ ਦੇ ਲਈ ਤੁਹਾਨੂੰ ਡਾਕਟਰੀ ਸਹਾਇਤਾ ਲੈਣੀ ਪਵੇਗੀ। ਜੇਕਰ ਇਹ ਵਿਟਾਮਿਨ ਆਮ ਤੌਰ ਦੇ ਉੱਤੇ ਘੱਟ ਹੋਣ ਤਾਂ ਇਸ ਦੀ ਕਮੀ ਨੂੰ ਖਾਣ ਪੀਣ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ। ਵਿਟਾਮਿਨ ਬੀ ਬਾਰਾਂ ਅਤੇ ਆਇਰਨ ਦੇ ਲਈ ਤੁਸੀਂ ਪਾਲਕ ਖਾ ਸਕਦੇ ਹੋ, ਚੁਕੰਦਰ ਖਾ ਸਕਦੇ ਹੋ, ਮਸ਼ਰੂਮ, ਡੇਅਰੀ ਉਤਪਾਦ ਵੀ ਖਾ ਸਕਦੇ ਹੋ। ਵਿਟਾਮਿਨ ਡੀ ਦੇ ਲਈ ਸੂਰਜ ਦੀ ਰੋਸ਼ਨੀ ਦਾ ਸਹਾਰਾ ਲੈਣਾ ਬਹੁਤ ਤੋਂ ਸਭ ਤੋਂ ਵਧੀਆ ਹੋ ਜਾਂਦਾ ਹੈ। ਆਂਵਲਾ ਖਾਣ ਦੇ ਨਾਲ ਵੀ ਸਿਹਤਮੰਦ ਰਹਿੰਦੇ ਨੇ ਲੋਕ। ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਆਂਵਲਾ ਤੁਹਾਡੇ ਸਰੀਰ ਦੇ ਲਈ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਹੈ, ਪਰ ਇਹ ਤੁਹਾਡੇ ਵਾਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਬੈਨੀਫਿਟ ਲਾ ਸਕਦਾ ਹੈ। ਜੇਕਰ ਤੁਹਾਡੇ ਵਾਲ ਝੜਦੇ ਨੇ ਤਾਂ ਤੁਸੀਂ ਸਵੇਰੇ ਖਾਲੀ ਪੇਟ ਆਂਵਲਾ, ਇੱਕ ਆਂਵਲਾ ਜ਼ਰੂਰ ਖਾਇਆ ਕਰੋ। ਇਹ ਜਾਣਕਾਰੀ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਹਾਡੇ ਵੀ ਵਾਲ ਝੜਦੇ ਨੇ ਤਾਂ ਹੁਣ ਤੋਂ ਹੀ ਇਹਨਾਂ ਸਬਜ਼ੀਆਂ ਦੀ ਵਰਤੋਂ ਸ਼ੁਰੂ ਕਰ ਦਿਓ। ਪਾਲਕ ਹੋ ਗਿਆ, ਚੁਕੰਦਰ ਹੋ ਗਿਆ, ਆਂਵਲਾ ਹੋ ਗਿਆ। ਇਸ ਦੇ ਨਾਲ ਹੀ ਤੁਸੀਂ ਜੇਕਰ ਤੁਹਾਨੂੰ ਜਿਹੜੇ ਕਿ ਇਹ ਵਾਲ ਝੜਨ ਦੀ ਪਰੇਸ਼ਾਨੀ ਜ਼ਿਆਦਾ ਹੈਗੀ ਤਾਂ ਆਪਣੇ ਡਾਕਟਰ ਦੇ ਨਾਲ ਸਲਾਹ ਜ਼ਰੂਰ ਕਰੋ ਤੇ ਆਪਣੇ ਵਿਟਾਮਿਨ ਦੀ ਕਮੀ ਨੂੰ ਪੂਰਾ ਕਰੋ।